Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਅੱਜ ਅਸੀਂ ਪਹੁੰਚੇ ਜੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜ਼ਿਲ੍ਹਾ ਮੁਕਤਸਰ ਸਾਹਿਬ ਵਿੱਚ, ਜੋ ਇਤਿਹਾਸਿਕ ਗੁਰਦੁਆਰਾ। ਆਓ ਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਦੇ। ਤੇ ਕੁਛ 2 ਦਿਨ ਪਹਿਲਾਂ ਇੱਥੇ ਮਾਘੀ ਦਾ ਮੇਲਾ ਬੜੀ ਸੰਗਤ ਨਾਲ ਭਰਿਆ ਹੋਇਆ ਸੀ ਤੇ ਹੁਣ ਤਾਂ ਸੰਗਤ ਘੱਟ ਗਈ ਆ। ਤੇ ਅੱਜ ਸਮੁੱਚੇ ਦੇਸ਼ ਭਰ 'ਚ ਜਿਵੇਂ ਮਾਘੀ ਦਾ ਮੇਲਾ ਲੱਗਦਾ, ਬੜਾ ਹੀ ਸ਼ਰਧਾ ਨਾਲ ਮਨਾਇਆ ਜਾਂਦਾ, ਸਤਿਕਾਰ ਨਾਲ। ਤੇ ਮਾਘੀ ਵਾਲੇ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਮਹੱਤਤਾ ਹੈ। ਦੱਸ ਦਈਏ ਕਿ ਅੱਜ ਦੇ ਦਿਨ ਜਿਵੇਂ ਮਾਘੀ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਦੇ ਪਾਵਨ ਸਰੋਵਰ 'ਚ ਇਸ਼ਨਾਨ ਕਰਕੇ ਆਪਣੀ ਹਾਜ਼ਰੀ ਗੁਰੂ ਚਰਨਾਂ ਨਾਲ ਸੰਗਤਾਂ ਲਵਾਉਂਦੀਆਂ। ਤੇ ਕਿੱਥੇ ਆਏ ਆ? ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ?
ਹਾਂ। ਯੈਸ।
ਵਾਹਿਗੁਰੂ।
ਚਲੋ।
ਵਾਹਿਗੁਰੂ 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 ਵਾਹਿਗੁਰੂ। ਹੁਣ ਜਾਣਾ ਕਿੱਧਰ ਆ? ਬਸ ਲਓ ਜੀ।
ਇਹ ਹੁੰਦਾ।
ਉਹਦੇ ਦੂਰੋਂ ਜੋਸ਼ ਚੜ ਜਾਂਦਾ ਹਰਪ੍ਰੀਤ।
ਇੱਥੇ ਆਪਾਂ ਦੇਗ ਕਰਵਾਉਣੀ ਪੈਂਦੀ ਆ, ਜਿੰਨੀ ਵੀ ਸ਼ਰਧਾ ਹਨਾ। ਉੱਤੇ ਲਿਖਿਆ ਵੀ ਆ ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ। ਜਿੰਨੀ ਵੀ ਸ਼ਰਧਾ ਉੱਦਾਂ ਹੀ ਆਪਾਂ ਦੇਗ ਕਰਵਾ ਸਕਦੇ ਹਾਂ, ਦਸਾਂ ਦੀ, ਵੀਹਾਂ ਦੀ। ਅਤੇ
ਪਰਚੀ ਇੱਧਰ।
ਬੰਦਾ ਮਸਾਂ ਆਉਂਦਾ ਗੁਰੂ ਘਰੇ ਦਰਸ਼ਨ ਕਰਨ, ਦੇਗ ਜ਼ਰੂਰ ਕਰਵਾਇਆ ਕਰੋ ਜਿੰਨੀ ਸ਼ਰਧਾ ਹਨਾ।
ਵਾਹਿਗੁਰੂ ਜੀ ਵਾਹਿਗੁਰੂ। ਕੜਾਹ ਪੁਰਸ਼।
ਲਿਓ ਜੀ,
10।
ਵਾਹਿਗੁਰੂ। ਲਓ ਜੀ, ਆਪਾਂ ਦੇਗ ਕਰਵਾ ਲਈ ਅਤੇ ਆਪਾਂ ਚੱਲਦੇ ਅੱਗੇ ਵੱਲ ਨੂੰ, ਦਰਬਾਰ ਸਾਹਿਬ ਵੱਲ ਨੂੰ ਆਪਾਂ ਮੱਥਾ ਟੇਕਦੇ ਹਾਂ।
ਢੱਕ ਲੈਂਦੇ।
ਅਤੇ ਆਂਦੇ ਵੀ ਸਾਰਾ ਮਾਘ ਮੇਲਾ ਚੱਲਦਾ ਅਤੇ ਸੰਗਤਾਂ ਬੜਾ ਵੀ ਭਰਿਆ ਹੁੰਦਾ ਹੈ ਨਾ ਸਾਰਾ ਦਰਬਾਰ ਸਾਹਿਬ, ਅਤੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਅੱਜ ਇਸੇ ਕਰਕੇ ਅਸੀਂ 2 ਦਿਨ ਬਾਅਦ ਆਏ ਹਾਂ ਮਾਘੀ ਤੋਂ, ਕਿਉਂਕਿ ਭੀੜ ਵੀ ਘੱਟ ਗਈ ਅਤੇ ਮੱਥਾ ਵਧੀਆ ਟਿਕ ਜੂਗਾ। ਉਹ ਮਾਘੀ ਵਾਲੇ ਦਿਨ ਤਾਂ ਮੱਥਾ ਨਹੀਂ ਟੇਕਿਆ ਜਾਂਦਾ, ਬਾਹਰੋਂ ਹੀ ਆਪਾਂ ਨੂੰ ਮੱਥਾ ਟੇਕਣਾ ਪੈਂਦਾ। ਕਿੰਨਾ ਸੋਹਣਾ ਲੱਗਦਾ ਜੀ ਹੈ ਨਾ। ਆ ਜਾਓ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ। ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ, ਉੱਪਰ ਲਿਖਿਆ ਹੋਇਆ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਅਤੇ 40 ਮੁਕਤਿਆਂ ਦੀ ਯਾਦ ਵਿੱਚ ਇੱਥੇ ਮੇਲਾ ਲੱਗਦਾ। ਅਤੇ ਅੱਜ ਆਪਾਂ ਚੱਲਦੇ ਦਰਬਾਰ ਸਾਹਿਬ, ਦਿਖਾਉਣੇ ਤੁਹਾਨੂੰ।
ਇੱਥੇ ਜਿਹੜੀ ਆਪਾਂ ਦੇਗ ਕਰਵਾਈ ਸੀ, ਇੱਥੋਂ ਆਪਾਂ ਬਾਬਾ ਜੀ ਭੋਗ ਲਗਾਉਣੇ, ਇਸ ਪ੍ਰਸ਼ਾਦ ਨੂੰ ਭੋਗ ਲਵਾ ਲਈਦਾ। ਹਾਂਜੀ, ਤੇ
ਲਓ ਜੀ।
ਧੰਨ ਧੰਨ ਕਲਗੀਧਰ ਸੱਚੇ ਪਾਤਸ਼ਾਹ ਮੇਰੇ। ਟੂਟੀ ਗੰਢਣਹਾਰ ਗੋਪਾਲ, ਸਤਿਨਾਮ ਵਾਹਿਗੁਰੂ। ਇਹ ਉਹ ਸ਼ਰੀ ਹੈ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ। ਅੱਜ ਤੱਕ ਵੀ ਇਹ ਹਰਾ ਹੀ ਹੈ ਦਰਖਤ, ਸ਼ਰੀ ਸ਼ਰੀਮ ਬੋਲਦੇ ਇਹਨੂੰ। ਇੱਥੇ ਘੋੜਾ ਬੰਨ੍ਹਿਆ ਸੀ ਗੁਰੂ ਸਾਹਿਬ ਨੇ। ਤੇ ਦੇਖ ਸਕਦੇ ਹੋ ਕਿੰਨੀ ਵਧੀਆ ਆਸੇ ਪਾਸੇ ਐਂਗਲ ਲਾਈ ਹੋਈ ਆ, ਵੜ ਕੀਤੀ ਹੋਈ ਆ, ਰੰਗ ਰੁੰਗ ਕਰਕੇ ਵਧੀਆ ਬਣਾਇਆ ਹੋਇਆ, ਉੱਤੇ ਲਿਖਿਆ ਹੋਇਆ, ਬੋਰਡ ਲਾਇਆ ਹੋਇਆ। ਤੇ।